ਹਰਕੇਸ਼ ਚੌਧਰੀ ਵੱਲੋਂ ਕੈਲਗਰੀ 'ਚ ਨਾਟਕ ਮੇਲਾ 23 ਜੂਨ ਨੂੰ। ਲੋਕ ਪੱਖੀ ਨਾਟਕਾਂ ਦਾ ਅਲੰਬਰਦਾਰ ਹਰਕੇਸ਼ ਚੌਧਰੀ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਕੈਨੇਡਾ ਵਿੱਚ ਨਾਟਕ ਖੇਡਣ ਆ ਰਿਹਾ ਹੈ। ਇਸ ਨੇ ਪੰਜਾਬ ਵਿਚਲੇ ਆਪਣੇ ਪਿੰਡ ਮੰਡੀ ਮੁੱਲਾਂਪੁਰ ਦਾਖਾ, ਲੁਧਿਆਣਾ ਵਿਖੇ ਗੁਰਸ਼ਰਨ ਭਾਜੀ ਦੀ ਯਾਦ ਵਿੱਚ ਗੁਰਸ਼ਰਨ ਕਲਾ ਭਵਨ ਬਣਾਇਆ ਹੋਇਆ ਹੈ। ਇਹ ਕੇਵਲ ਇੱਕ ਭਵਨ ਜਾਂ ਇਮਾਰਤ ਨਹੀਂ ਹੈ, ਬਲਕਿ ਇਨਕਲਾਬੀ ਨਾਟਕਾਂ ਦੇ ਅਮਿੱਟ ਹਸਤਾਖਰ ਨਾਟਕਕਾਰ ਗੁਰਸ਼ਰਨ ਭਾਜੀ ਦੀ ਸੋਚ ਦਾ ਇੱਕ ਪ੍ਰਤੀਕ ਹੈ, ਇੱਕ ਮੁਜੱਸਮਾ ਹੈ, ਜਿਹੜਾ ਹਰ ਵੇਲੇ ਹਰਕੇਸ਼ ਚੌਧਰੀ ਨੂੰ ਗੁਰਸ਼ਰਨ ਭਾਜੀ ਦੀ ਇਨਕਲਾਬੀ ਸੋਚ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਣ ਜਾਂ ਫੈਲਾਉਣ ਬਾਰੇ ਉਤਸ਼ਾਹਤ ਕਰਦਾ ਰਹਿੰਦਾ ਹੈ। ਇਸੇ ਲੜੀ ਵਿੱਚ ਇਸ ਵਾਰ ਹਰਕੇਸ਼ ਚੌਧਰੀ 23 ਜੂਨ ਐਤਵਾਰ ਨੂੰ ਰੈੱਡ ਸਟੋਨ ਨਾਰਥ ਈਸਟ ਕੈਲਗਰੀ ਦੇ ਥੀਏਟਰ ਵਿੱਚ ਨਾਟਕ ਖੇਡਣ ਆ ਰਹੇ ਹਨ। ਅਸਲ ਵਿੱਚ ਹਰਕੇਸ਼ ਚੌਧਰੀ ਜੂਨ ਦੇ ਪਹਿਲੇ ਹਫ਼ਤੇ ਹੀ ਇੱਥੇ ਪੁੱਜ ਜਾਣਗੇ, ਤਾਂ ਕਿ ਸਕ੍ਰਿਪਟ ਦੀ ਲੋੜ ਮੁਤਾਬਕ ਲੋਕਲ ਕੈਲਗਰੀ ਦੇ ਚਾਹਵਾਨ ਕਲਾਕਾਰਾਂ ਨੂੰ ਭਾਗੀਦਾਰ ਬਣਾ ਕੇ ਤਿਆਰ ਕੀਤਾ ਜਾ ਸਕੇ। ਚਲਦੇ ਚਲਦੇ ਦੱਸਦਾ ਜਾਵਾਂ, ਮਈ ਮਹੀਨੇ ਦਾ ਇਹ ਕੈਲੰਡਰ ਮੇਰੇ ਆਪਣੇ ਪਿੰਡ ਲੋਹੀਆਂ ਜਲੰਧਰ ਦੇ ਅਗਾਂਹਵਧੂ ਤੇ ਸਿਰਜਣਾਤਮਕ ਸੋਚ ਵਾਲੇ ਪਿਓ ਪੁੱਤਾਂ ਕਾਮਰੇਡ ਅਵਤਾਰ ਆਜ਼ਾਦ ਤੇ ਕਰਨਵੀਰ ਆਜ਼ਾਦ ਨੇ ਤਿਆਰ ਕਰਕੇ ਉੱਪਰ ਗੁਰਸ਼ਰਨ ਭਾਜੀ ਤੇ ਹਰਕੇਸ਼ ਚੌਧਰੀ ਦੀ ਤਸਵੀਰ ਲਾ ਕੇ ਉਹਨਾਂ ਨੂੰ ਸਿਜਦਾ ਕੀਤਾ ਹੈ। ਗੱਲ ਅੱਗੇ ਤੋਰਦੇ ਹਾਂ। ਪੰਜਾਬੀ ਦੇ ਸਿਰਮੌਰ ਨਾਟਕਕਾਰ ਗੁਰਦਿਆਲ ਸਿੰਘ ਫੁੱਲ ਨੇ ਇੱਕ ਵਾਰ ਮੈਨੂੰ ਕਿਹਾ ਸੀ ਕਿ ਨਾਟਕ ਨੂੰ ਖੇਡਣਾ ਜਾਂ ਖਿਡਾਉਣਾ 10 ਕੁੜੀਆਂ ਦੇ ਵਿਆਹ ਕਰਨ ਦੇ ਤੁੱਲ ਹੁੰਦਾ ਹੈ। ਸੋ ਵਿਆਹ ਵਰਗੀਆਂ ਤਿਆਰੀਆਂ ਕਰਨ ਵਾਲੀ ਕੈਲਗਰੀ ਦੀ ਟੀਮ ਦਾ ਨਾਂ ਹੈ ਪ੍ਰੋਗਰੈਸਿਵ ਕਲਾ ਮੰਚ ਕੈਲਗਰੀ, ਜੋ ਪ੍ਰੋਗਰੈਸਿਵ ਕਲਚਰਲ ਐਸੋਸੀਏਸ਼ਨ ਕੈਲਗਰੀ ਦੀ ਛੋਟੀ ਭੈਣ ਹੀ ਹੈ। ਇਹ ਸੰਸਥਾਵਾਂ ਪਿਛਲੇ 13 ਸਾਲਾਂ ਤੋਂ ਅਗਾਂਹਵਧੂ ਸੋਚ ਦੇ ਧਾਰਨੀ ਸੋਹਣ ਮਾਨ ਦੀ ਯਾਦ ਵਿੱਚ ਇਹ ਨਾਟਕ ਮੇਲਾ ਕਰਵਾ ਰਹੀਆਂ ਹਨ। ਸੰਸਥਾਵਾਂ ਬੰਦਿਆਂ ਦੇ ਸਿਰ ਤੇ ਚੱਲਦੀਆਂ ਹਨ, ਸੋ 10 ਕੁੜੀਆਂ ਦੇ ਵਿਆਹ ਵਰਗੇ ਪ੍ਰਬੰਧ ਹਰ ਸਾਲ ਕਰਦੇ ਹਨ ਇਨਕਲਾਬੀ ਮੱਸ ਰੱਖਣ ਵਾਲੇ ਮਾਸਟਰ ਭਜਨ ਸਿੰਘ, ਸਿੱਖ ਵਿਰਸੇ ਵਾਲੇ ਹਰਚਰਨ ਸਿੰਘ ਭਰਿਆਰ, ਲੇਖਕ, ਕਵੀ ਤੇ ਕਾਲਮ ਨਵੀਸ ਹਰੀਪਾਲ, ਮਾਸਟਰ ਭਜਨ ਜੀ ਦੀ ਧੀ ਕਮਲਪ੍ਰੀਤ ਪੰਧੇਰ ਤੇ ਹੋਰ ਸਾਥੀ। ਇਹਨਾਂ ਪ੍ਰਬੰਧਕਾਂ ਨੇ ਬਕਾਇਦਾ ਇੱਕ ਮੀਟਿੰਗ ਕਰਕੇ ਕੈਲਗਰੀ ਵਾਸੀਆਂ ਨੂੰ ਸੱਦਾ ਦਿੱਤਾ ਹੈ ਕਿ ਨਾਟਕਾਂ ਵਿੱਚ ਜਾਂ ਕੋਰੀਓਗ੍ਰਾਫੀਆਂ ਵਿੱਚ ਭਾਗ ਲੈਣ ਵਾਲੇ ਚਾਹਵਾਨ ਕਲਾਕਾਰ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਇਸ ਮੀਟਿੰਗ ਵਿੱਚ ਹੁਣੇ-ਹੁਣੇ ਵਿਛੜੇ ਨਾਮਵਰ ਕਵੀ ਸੁਰਜੀਤ ਪਾਤਰ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ, ਪਰੰਤੂ ਇਹ ਪਤਾ ਨਹੀਂ ਲੱਗ ਸਕਿਆ ਕਿ ਸੋਹਣ ਮਾਨ ਯਾਦਗਾਰੀ ਇਹ ਨਾਟਕ ਮੇਲਾ ਇਸ ਵਾਰ ਸ਼ਾਇਰ ਆਜ਼ਮ ਸੁਰਜੀਤ ਪਾਤਰ ਨੂੰ ਸਮਰਪਿਤ ਹੋਵੇਗਾ ਜਾਂ ਨਹੀਂ। ਮੈਂ ਹਾਂ ਸੁਭੇਂਦੂ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।